ਐਤਕੀ ਪਾਕਿਸਤਾਨ ਨੂੰ ਜਾਣਾ, ਹੋਰ ਕਿੱਧਰ ਆਪਾਂ ਜਾਣਾ?
ਅੱਛਾ।
ਐਤਕਾਂ ਉਹਨਾਂ ਦੇ ਫੱਟੀ ਨੂੰ ਕਿੱਲ ਲਾਉਣੇ ਹੀ ਲਾਉਣੇ ਨੇ। ਇਹ ਜੀ ਇਹਨੂੰ ਤਾਂ ਤਸਵੀਰਾਂ ਹੀ ਦੱਸ ਰਹੀਆਂ ਨੇ ਜੋ ਕੁਝ ਤੁਹਾਡੇ ਕੋਲ ਸਾਹਮਣੇ। ਜੇ ਇਹ ਬਿਲਕੁਲ ਗਲਤ ਹੈ। ਜਿਹੜੇ ਬੇਕਸੂਰ ਲੋਕਾਂ ਨੇ, ਉਹਨਾਂ ਦਾ ਕੀ ਗੁਨਾਹ ਹੈ? ਐਵੇਂ ਮਾਰਨਾ ਜੇ ਲਾਣਾ ਸਰਕਾਰ ਨਾਲ ਮੱਥਾ ਲਾਉਣ, ਆਮ ਜਨਤਾ ਨਾਲ ਕੀ ਲੋੜ ਹੈ? ਆਮ ਜਨਤਾ ਨਾਲ ਖਾ ਕੇ ਤੇ ਲੋਕਾਂ ਨੂੰ ਮਰਵਾਉਂਦੇ ਨੇ ਖਾਮਖਾਹ। ਇਹਨਾਂ ਨੂੰ ਚਾਹੀਦਾ ਵੀ ਇਹਨਾਂ ਨੂੰ ਜਿੰਨੀ ਵੀ ਸਜ਼ਾ ਜਿੰਨੀ ਵੀ ਦਿੱਤੀ ਜਾਵੇ, ਉਹ ਘੱਟ ਤੋਂ ਵੱਧ ਤੋਂ ਵੱਧ ਦਿੱਤੀ ਜਾਵੇ, ਇਹਨਾਂ ਨਾਲ ਘੱਟ ਨਹੀਂ ਕਰਨੀ ਚਾਹੀਦੀ। ਇਹ ਥੋੜਾ ਵੀ ਜਿੱਦਾਂ ਜਿਹਨੂੰ ਮਰਜ਼ੀ ਮਾਰ ਦਿਓ ਤੇ ਲੱਗੇ ਜਾਓ।
ਕੀ ਲੱਗਦਾ ਕਿ ਇਹਦੇ ਪਿੱਛੇ ਕੌਣ ਹੈ?
ਇਹਦੇ ਪਿੱਛੇ ਪਾਕਿਸਤਾਨ, ਸਿੱਧੀ ਸਾਦੀ। ਇਹਦੇ ਚ ਗੱਲ ਕੋਈ ਲੁਕ ਲੁਕਾ ਕੋਈ ਥੋੜਾ ਹੈ। ਸਿਰਫ ਇਹਨਾਂ ਨੂੰ ਇਹ ਹੋਏ ਜੇ ਨਹੀਂ ਸਿੱਧੇ ਨਹੀਂ ਲੜਦੇ ਤੇ ਐਵੇਂ ਲੋਕਾਂ ਨੂੰ ਐਵੇਂ ਮਾਰੀ ਜਾਂਦੇ ਨੇ, ਇਹ ਕੀ ਗੱਲ ਹੋਈ? ਸਾਨੂੰ ਫਿਰ ਕੁਝ ਨਾ ਕੁਝ ਤਾਂ ਸਾਨੂੰ ਵੀ ਕਰਨਾ ਚਾਹੀਦਾ।
ਤੁਸੀਂ ਸਰਹੱਦੀ ਇਲਾਕੇ 'ਚ ਰਹਿੰਦੇ ਜੀ?
ਹਾਂਜੀ।
ਕਿੰਨੀਆਂ ਜੰਗਾਂ ਵੇਖ ਚੁੱਕੇ ਜੀ?
ਦੋ। 65, 71।
ਤੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਨੇ?
ਹਾਲਾਤ ਅੱਗੇ ਤਾਂ ਪਹਿਲੀ ਗੱਲ ਤਾਂ ਹਾਲਾਤ ਤੈਨੂੰ ਮੈਂ ਦੱਸਾਂ ਵੀ ਉਹ ਕਰਦੇ ਪਹਿਲ ਉਹ ਨੇ। ਦੋ ਜੰਗਾਂ ਲੜੀਆਂ ਨੇ ਬਿਲਕੁਲ ਜਦੋਂ ਪਿੱਛੇ ਆਪਣੇ ਕਰਦੇ ਨੇ, ਪਹਿਲੋਂ ਤੋਂ ਕਰਦੇ ਹੀ ਉਹ ਨੇ। ਪਿੱਛੇ ਜਦੋਂ ਸਾਡਾ ਸਾਮਾਨ ਲੈ ਗਏ, ਸਾਡਾ ਘਰ ਬਾਰ ਲੈ ਗਏ, ਪਿੱਛੇ ਭਾਵੇਂ ਸਾਰਾ ਪਾਕਿਸਤਾਨ ਖਤਮ ਕਰ ਗਿਆ ਸੀ ਤੇ ਗਏ ਨਾ।
ਤੇ ਐਤਕੀ ਕਿਸ ਤਰ੍ਹਾਂ ਦਾ ਮਾਹੌਲ ਹੈ ਇੱਧਰ?
ਇਸ ਦਿਨ ਮਾਹੌਲ ਹੈ ਵੀ ਹੁਣ ਇੱਥੇ ਵੇਖ ਲੈ, ਕੋਈ ਬੰਦਾ ਹੈ ਆਰਮੀ ਦਾ? ਹੈਂ? ਸਾਨੂੰ ਤਾਂ ਜੇ ਆਰਮੀ ਦਾ ਰਵੇ ਤਾਂ ਸਾਨੂੰ ਤਾਂ ਫਾਇਦਾ ਹੀ ਫਾਇਦਾ। ਸਾਨੂੰ ਬੇਖੌਫ ਹੈ, ਅਸੀਂ ਹੁਣ ਵੀ ਨਹੀਂ ਡਰਦੇ ਵੀ ਸਾਨੂੰ ਕੁਝ ਕਰ ਸਕਦੇ ਨੇ, ਕੁਝ ਨਹੀਂ ਸਾਡਾ ਕਰ ਸਕਦੇ।
ਹੌਸਲਾ ਹੈਗਾ?
ਪੂਰਾ।
ਮੁਕਾਬਲਾ?
ਮੁਕਾਬਲਾ ਤਾਂ ਹੁਣ ਜੇ ਸਾਨੂੰ ਕੁਝ ਦੇਣ ਤਾਂ ਹੀ ਕਰੀਏ।
ਕਿਸ ਤੇ ਕੀ ਚੀਜ਼ ਹੈ?
ਜੇ ਕੋਈ ਹਥਿਆਰ ਸਾਡੇ ਕੋਲ ਵੀ ਹੋਵੇ ਤਾਂ ਅਸੀਂ ਕਰੀਏ, ਨਹੀਂ ਤੇ ਮੇਰੇ ਡੰਡਿਆਂ ਨਾਲ ਤਾਂ ਨਹੀਂ ਕੰਮ ਚੱਲਣਾ ਹੈ। ਉਹਨਾਂ ਕੋਲ ਰਾਈਫਲ ਹੋਣ, ਸਾਡੇ ਕੋਲ ਡੰਡੇ ਹੋਣ ਤਾਂ ਕੀ ਚੱਲ ਜਾਏਗਾ? ਰੋਣ ਤੇ ਫਿਰ ਨਾ ਸਿੱਧੇ ਲੱਗੀ ਤਾਂ ਜੋ ਮਰਜ਼ੀ ਕਰਿਆ ਜੀ।
ਕਰ ਜਾਣਗੇ ਪਾਰ ਪਿੰਡ ਕਿ ਨਹੀਂ?
ਕਰ ਦਿਆਂਗੇ, ਕਰਾਂਗੇ ਕਿ ਨਹੀਂ। ਅਸੀਂ ਤਾਂ ਅਜੇ ਆਰਮੀ ਨਹੀਂ ਪਤਾ ਜਿੰਨਾ ਸਾਨੂੰ ਪਤਾ ਵੀ ਬੁਰਜੀ ਕਿੱਥੇ, ਥਾਂ ਕਿੱਥੇ, ਕੀ ਖੋਬਾ ਕਿੱਥੇ, ਪਾਣੀ ਕਿੱਥੇ, ਅਸੀਂ ਤਾਂ ਸਾਰਾ ਕੁਝ ਜਾਣਦੇ ਹਾਂ।
ਮਤਲਬ ਕਿ ਮੁਕਾਬਲਾ ਕਰਨ ਵਾਸਤੇ ਤਿਆਰ ਨੇ?
ਤਿਆਰ।
ਪਿੱਛਾ ਨਹੀਂ ਹਟੋਗੇ?
ਪਿੱਛਾ ਨਹੀਂ ਹਟਦੇ।
ਹਾਂ। ਤੇ ਹੁਣ ਐਤਕੀ ਕਿੱਧਰ ਜਾਣਾ ਹੈ?
ਐਤਕੀ ਪਾਕਿਸਤਾਨ ਨੂੰ ਜਾਣਾ, ਹੋਰ ਕਿੱਧਰ ਆਪਾਂ ਜਾਣਾ?
ਅੱਛਾ।
ਐਤਕਾਂ ਉਹਨਾਂ ਦੇ ਫੱਟੀ ਨੂੰ ਕਿੱਲ ਲਾਉਣੇ ਹੀ ਲਾਉਣੇ ਨੇ।
ਇਹ ਜੀ ਇਹਨੂੰ ਤਾਂ ਤਸਵੀਰਾਂ ਹੀ ਦੱਸ ਰਹੀਆਂ ਨੇ ਜੋ ਕੁਝ ਤੁਹਾਡੇ ਕੋਲ ਸਾਹਮਣੇ। ਜੇ ਇਹ ਬਿਲਕੁਲ ਗਲਤ ਹੈ। ਜਿਹੜੇ ਬੇਕਸੂਰ ਲੋਕਾਂ ਨੂੰ ਉਹਨਾਂ ਦਾ ਕੀ ਗੁਨਾਹ ਹੈ? ਐਵੇਂ ਮਾਰਨਾ ਜੇ ਲਾਣਾ ਸਰਕਾਰ ਨਾਲ ਮੱਥਾ ਲਾਉਣ, ਆਮ ਜਨਤਾ ਨਾਲ ਕੀ ਲੋੜ ਹੈ? ਆਮ ਜਨਤਾ ਨਾਲ ਖਾ ਕੇ ਤੇ ਲੋਕਾਂ ਨੂੰ ਮਰਵਾਉਂਦੇ ਨੇ ਖਾਮਖਾ। ਇਹਨਾਂ ਨੂੰ ਚਾਹੀਦਾ ਵੀ ਇਹਨਾਂ ਨੂੰ ਜਿੰਨੀ ਵੀ ਸਜ਼ਾ ਜਿੰਨੀ ਵੀ ਦਿੱਤੀ ਜਾਵੇ, ਉਹ ਘੱਟ ਤੋਂ ਵੱਧ ਤੋਂ ਵੱਧ ਦਿੱਤੀ ਜਾਵੇ, ਇਹਨਾਂ ਨਾਲ ਘੱਟ ਨਹੀਂ ਕਰਨੀ ਚਾਹੀਦੀ। ਇਹ ਥੋੜਾ ਵੀ ਜਿੱਦਾਂ ਜਿਹਨੂੰ ਮਰਜ਼ੀ ਮਾਰ ਦਿਓ ਤੇ ਲੱਗੇ ਜਾਓ।
ਕੀ ਲੱਗਦਾ ਕਿ ਇਹਦੇ ਪਿੱਛੇ ਕੌਣ ਹੈ?
ਇਹਦੇ ਪਿੱਛੇ ਪਾਕਿਸਤਾਨ, ਸਿੱਧੀ ਸਾਦੀ। ਇਹਦੇ ਚ ਗੱਲ ਕੋਈ ਲੁਕ ਲੁਕਾ ਕੋਈ ਥੋੜਾ ਹੈ। ਸਿਰਫ ਇਹਨਾਂ ਨੂੰ ਇਹ ਹੋਏ ਜੇ ਨਹੀਂ ਸਿੱਧੇ ਨਹੀਂ ਲੜਦੇ ਤੇ ਐਵੇਂ ਲੋਕਾਂ ਨੂੰ ਐਵੇਂ ਮਾਰੀ ਜਾਂਦੇ ਨੇ, ਇਹ ਕੀ ਗੱਲ ਹੋਈ? ਸਾਨੂੰ ਫਿਰ ਕੁਝ ਕੁਝ ਨਾ ਕੁਝ ਤਾਂ ਸਾਨੂੰ ਵੀ ਕਰਨਾ ਚਾਹੀਦਾ।
ਤੁਸੀਂ ਸਰਹੱਦੀ ਇਲਾਕੇ 'ਚ ਰਹਿੰਦੇ ਜੀ?
ਹਾਂਜੀ।
ਕਿੰਨੀਆਂ ਜੰਗਾਂ ਵੇਖ ਚੁੱਕੇ ਜੀ?
ਦੋ, 65, 71।
ਤੇ ਹਾਲਾਤ ਕਿਸ ਤਰ੍ਹਾਂ ਦੇ ਹੁੰਦੇ ਨੇ?
ਹਾਲਾਤ ਅੱਗੇ ਤਾਂ ਪਹਿਲੀ ਗੱਲ ਤਾਂ ਹਾਲਾਤ ਤੈਨੂੰ ਮੈਂ ਦੱਸਾਂ ਵੀ ਉਹ ਕਰਦੇ ਪਏ ਲੋਕ ਨੇ। ਦੋ ਜੰਗਾਂ ਲੜੀਆਂ ਨੇ ਬਿਲਕੁਲ ਜਦੋਂ ਪਿੱਛੇ ਆਪਣੇ ਕਰਦੇ ਨੇ, ਪਹਿਲੋਂ ਤੋਂ ਕਰਦੇ ਹੀ ਉਹ ਨੇ। ਪਿੱਛੇ ਜਦੋਂ ਸਾਡਾ ਸਾਮਾਨ ਲੈ ਗਏ, ਸਾਡਾ ਘਰ ਬਾਰ ਲੈ ਗਏ, ਪਿੱਛੇ ਭਾਵੇਂ ਸਾਰਾ ਪਾਕਿਸਤਾਨ ਖਤਮ ਕਰ ਗਿਆ ਸੀ ਤੇ ਗਏ ਨਾ।
ਤੇ ਐਤਕੀ ਕਿਸ ਤਰ੍ਹਾਂ ਦਾ ਮਾਹੌਲ ਹੈ ਇੱਧਰ?
ਇਸ ਦਿਨ ਮਾਹੌਲ ਹੈ ਵੀ ਹੁਣ ਇੱਥੇ ਵੇਖ ਲੈ, ਕੋਈ ਬੰਦਾ ਹੈ ਆਰਮੀ ਦਾ? ਹੈਂ? ਸਾਨੂੰ ਤਾਂ ਜੇ ਆਰਮੀ ਦਾ ਰਵੇ ਤਾਂ ਸਾਨੂੰ ਤਾਂ ਫਾਇਦਾ ਹੀ ਫਾਇਦਾ। ਸਾਨੂੰ ਬੇਖੌਫ ਹੈ, ਅਸੀਂ ਹੁਣ ਵੀ ਨਹੀਂ ਡਰਦੇ ਵੀ ਸਾਨੂੰ ਕੁਝ ਕਰ ਸਕਦੇ ਨੇ, ਕੁਝ ਨਹੀਂ ਸਾਡਾ ਕਰ ਸਕਦੇ।
ਹੌਸਲਾ ਹੈਗਾ?
ਪੂਰਾ।
ਮੁਕਾਬਲਾ?
ਮੁਕਾਬਲਾ ਤਾਂ ਹੁਣ ਜੇ ਸਾਨੂੰ ਕੋਈ ਦੇਣ ਤਾਂ ਹੀ ਕਰੀਏ।
ਕਿਸ ਤੇ ਕੀ ਚੀਜ਼ ਹੈ?
ਜੇ ਕੋਈ ਹਥਿਆਰ ਸਾਡੇ ਕੋਲ ਵੀ ਹੋਵੇ ਤਾਂ ਅਸੀਂ ਕਰੀਏ, ਨਹੀਂ ਤੇ ਮੇਰਾ ਡੰਡਿਆਂ ਨਾਲ ਤਾਂ ਨਹੀਂ ਕੰਮ ਚੱਲਣਾ ਹੈ। ਉਹਨਾਂ ਕੋਲ ਰਾਈਫਲ ਹੋਣ, ਸਾਡੇ ਕੋਲ ਡੰਡੇ ਹੋਣ ਤੇ ਕੀ ਚੱਲ ਜਾਏਗਾ? ਫੜਾਉਣ ਤੇ ਫਿਰ ਨਾ ਸਿੱਧੇ ਲੱਗੀ ਤੇ ਜੋ ਮਰਜ਼ੀ ਕਰਿਆ ਜੀ।
ਕਰ ਜਾਣਗੇ ਪਾਰ ਪਿੰਡ ਕਿ ਨਹੀਂ?
ਕਰ ਦਿਆਂਗੇ, ਕਰਾਂਗੇ ਕਿਉਂ ਨਹੀਂ? ਅਸੀਂ ਤਾਂ ਅਜੇ ਆਰਮੀ ਨਹੀਂ ਪਤਾ ਜਿੰਨਾ ਸਾਨੂੰ ਪਤਾ ਵੀ ਬੁਰਜੀ ਕਿੱਥੇ, ਥਾਂ ਕਿੱਥੇ, ਕੀ ਖੋਬਾ ਕਿੱਥੇ, ਪਾਣੀ ਕਿੱਥੇ, ਅਸੀਂ ਤਾਂ ਸਾਰਾ ਕੁਝ ਜਾਣਦੇ ਹਾਂ।
ਮਤਲਬ ਕਿ ਮੁਕਾਬਲਾ ਕਰਨ ਵਾਸਤੇ ਤਿਆਰ ਨੇ?
ਤਿਆਰ।
ਪਿੱਛਾ ਨਹੀਂ ਹਟੋਗੇ?
ਪਿੱਛਾ ਨਹੀਂ ਹਟਦੇ।
ਹਾਂ। ਤੇ ਹੁਣ ਐਤਕੀ ਕਿੱਧਰ ਜਾਣਾ ਹੈ?